ਇਹ ਸਾਨੂੰ ਜੀ ਰਜਿੰਦਰਾ ਹਸਪੀਟਲ ਚੋਂ ਇੱਕ ਇੰਟੀਮੇਸ਼ਨ ਮਿਲੀ ਸੀ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵੀ ਕੋਈ ਮੈਡੀਕਲ ਦੀ ਸਟੂਡੈਂਟ ਸੰਦਿਗਧ ਹਾਲਾਤਾਂ ਵਿੱਚ ਐਡਮਿਟ ਹੋਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਲੜਕੀ ਦੀ ਡੈਥ ਹੋ ਚੁੱਕੀ ਸੀਗੀ ਤੇ ਉਹਨਾਂ ਦੀ ਲਾਸ਼ ਮੋਰਚਰੀ ਵਿੱਚ ਰੱਖੀ ਹੋਈ ਹੈ ਤੇ ਜੋ ਵੀ ਪੋਸਟਮਾਰਟਮ ਤੋਂ ਬਾਅਦ ਆਊਗਾ, ਤਫਤੀਸ਼ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਘਰਦਿਆਂ ਨੂੰ ਇੰਟੀਮੇਟ ਹੋ ਗਏ?
ਘਰ ਤੇ ਇੰਟੀਮੇਟ ਹੋ ਗਏ ਜੀ। ਇਹ ਜਿਹੜੀ ਲੜਕੀ ਸੀ, ਸੁਭਾਸ਼ ਨਾਂ ਦੀ ਕੁੜੀ ਸੀਗੀ ਇਹ ਲੜਕੀ ਤੇ ਤਮਿਲਨਾਡੂ ਚੇਨਈ ਦੀ ਰਹਿਣ ਵਾਲੀ ਹੈ ਜੀ।
ਕਿੰਨੀ
ਫਾਈਨਲ ਈਅਰ ਦੀ ਸਟੂਡੈਂਟ ਸੀ।
ਉਮਰ ਕਿੰਨੀ ਕੁ ਸੀ?
ਲਗਭਗ 30 ਸਾਲ ਦੀ।
ਕੋਈ ਡੈਥ ਦਾ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਆਫਟਰ ਪੋਸਟਮਾਰਟਮ ਤੋਂ ਬਾਅਦ। ਇਹ ਸਾਨੂੰ ਜੀ ਰਜਿੰਦਰਾ ਹਸਪੀਟਲ ਚੋਂ ਇੱਕ ਇੰਟੀਮੇਸ਼ਨ ਮਿਲੀ ਸੀ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵੀ ਕੋਈ ਮੈਡੀਕਲ ਦੀ ਸਟੂਡੈਂਟ ਸੰਦਿਗਧ ਹਾਲਾਤਾਂ ਵਿੱਚ ਐਡਮਿਟ ਹੋਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਲੜਕੀ ਦੀ ਡੈਥ ਹੋ ਚੁੱਕੀ ਸੀਗੀ ਤੇ ਉਹਨਾਂ ਦੀ ਲਾਸ਼ ਮੋਰਚਰੀ ਵਿੱਚ ਰੱਖੀ ਹੋਈ ਹੈ ਤੇ ਜੋ ਵੀ ਪੋਸਟਮਾਰਟਮ ਤੋਂ ਬਾਅਦ ਆਊਗਾ, ਤਫਤੀਸ਼ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਘਰਦਿਆਂ ਨੂੰ ਇੰਟੀਮੇਟ ਹੋ ਗਏ?
ਘਰ ਤੇ ਇੰਟੀਮੇਟ ਹੋ ਗਏ ਜੀ। ਇਹ ਜਿਹੜੀ ਲੜਕੀ ਸੀ, ਸੁਭਾਸ਼ ਨਾਂ ਦੀ ਕੁੜੀ ਸੀਗੀ ਇਹ ਲੜਕੀ ਤੇ ਤਮਿਲਨਾਡੂ ਚੇਨਈ ਦੀ ਰਹਿਣ ਵਾਲੀ ਹੈ ਜੀ।
ਕਿੰਨੀ
ਫਾਈਨਲ ਈਅਰ ਦੀ ਸਟੂਡੈਂਟ ਸੀ।
ਉਮਰ ਕਿੰਨੀ ਕੁ ਸੀ?
ਲਗਭਗ 30 ਸਾਲ ਦੀ।
ਕੋਈ ਡੈਥ ਦਾ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਆਫਟਰ ਪੋਸਟਮਾਰਟਮ ਤੋਂ ਬਾਅਦ। ਇਹ ਸਾਨੂੰ ਜੀ ਰਜਿੰਦਰਾ ਹਸਪੀਟਲ ਚੋਂ ਇੱਕ ਇੰਟੀਮੇਸ਼ਨ ਮਿਲੀ ਸੀ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵੀ ਕੋਈ ਮੈਡੀਕਲ ਦੀ ਸਟੂਡੈਂਟ ਸੰਦਿਗਧ ਹਾਲਾਤਾਂ ਵਿੱਚ ਐਡਮਿਟ ਹੋਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਲੜਕੀ ਦੀ ਡੈਥ ਹੋ ਚੁੱਕੀ ਸੀਗੀ ਤੇ ਉਹਨਾਂ ਦੀ ਲਾਸ਼ ਮੋਰਚਰੀ ਵਿੱਚ ਰੱਖੀ ਹੋਈ ਹੈ ਤੇ ਜੋ ਵੀ ਪੋਸਟਮਾਰਟਮ ਤੋਂ ਬਾਅਦ ਆਊਗਾ, ਤਫਤੀਸ਼ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਘਰਦਿਆਂ ਨੂੰ ਇੰਟੀਮੇਟ ਹੋ ਗਏ?
ਘਰ ਤੇ ਇੰਟੀਮੇਟ ਹੋ ਗਏ ਜੀ। ਇਹ ਜਿਹੜੀ ਲੜਕੀ ਸੀ, ਸੁਭਾਸ਼ ਨਾਂ ਦੀ ਕੁੜੀ ਸੀਗੀ ਇਹ ਲੜਕੀ ਤੇ ਤਮਿਲਨਾਡੂ ਚੇਨਈ ਦੀ ਰਹਿਣ ਵਾਲੀ ਹੈ ਜੀ।
ਕਿੰਨੀ
ਫਾਈਨਲ ਈਅਰ ਦੀ ਸਟੂਡੈਂਟ ਸੀ।
ਉਮਰ ਕਿੰਨੀ ਕੁ ਸੀ?
ਲਗਭਗ 30 ਸਾਲ ਦੀ।
ਕੋਈ ਡੈਥ ਦਾ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਆਫਟਰ ਪੋਸਟਮਾਰਟਮ ਤੋਂ ਬਾਅਦ। ਇਹ ਸਾਨੂੰ ਜੀ ਰਜਿੰਦਰਾ ਹਸਪੀਟਲ ਚੋਂ ਇੱਕ ਇੰਟੀਮੇਸ਼ਨ ਮਿਲੀ ਸੀ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵੀ ਕੋਈ ਮੈਡੀਕਲ ਦੀ ਸਟੂਡੈਂਟ ਸੰਦਿਗਧ ਹਾਲਾਤਾਂ ਵਿੱਚ ਐਡਮਿਟ ਹੋਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਲੜਕੀ ਦੀ ਡੈਥ ਹੋ ਚੁੱਕੀ ਸੀਗੀ ਤੇ ਉਹਨਾਂ ਦੀ ਲਾਸ਼ ਮੋਰਚਰੀ ਵਿੱਚ ਰੱਖੀ ਹੋਈ ਹੈ ਤੇ ਜੋ ਵੀ ਪੋਸਟਮਾਰਟਮ ਤੋਂ ਬਾਅਦ ਆਊਗਾ, ਤਫਤੀਸ਼ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਘਰਦਿਆਂ ਨੂੰ ਇੰਟੀਮੇਟ ਹੋ ਗਏ?
ਘਰ ਤੇ ਇੰਟੀਮੇਟ ਹੋ ਗਏ ਜੀ। ਇਹ ਜਿਹੜੀ ਲੜਕੀ ਸੀ, ਸੁਭਾਸ਼ ਨਾਂ ਦੀ ਕੁੜੀ ਸੀਗੀ ਇਹ ਲੜਕੀ ਤੇ ਤਮਿਲਨਾਡੂ ਚੇਨਈ ਦੀ ਰਹਿਣ ਵਾਲੀ ਹੈ ਜੀ।
ਕਿੰਨੀ
ਫਾਈਨਲ ਈਅਰ ਦੀ ਸਟੂਡੈਂਟ ਸੀ।
ਉਮਰ ਕਿੰਨੀ ਕੁ ਸੀ?
ਲਗਭਗ 30 ਸਾਲ ਦੀ।
ਕੋਈ ਡੈਥ ਦਾ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਆਫਟਰ ਪੋਸਟਮਾਰਟਮ ਤੋਂ ਬਾਅਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।